ਜਾ ਰਹੀ ਹੈ। ਅੰਮ੍ਰਿਤਪਾਲ ਕੱਦੂ ਰਸੂਰਪੁਰੀਆ ਔਰ ਕਹਿੰਦੇ ਚੋਲੇ ਵਾਲਾ ਅਰਸ਼ ਹੈ, ਸ਼ਮੀਰ ਖਾਨ ਹੈ, ਐਨ ਰਾਜੇ ਵਰਗੇ ਨੌਜਵਾਨ ਤਿਆਰ ਨੇ। ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ? ਐਨ ਰਿਚਮੰਡ ਕਬੱਡੀ ਕਲੱਬ ਦਾ ਵੱਡਾ ਨਾਮ ਹਰਪ੍ਰੀਤ ਸਿਵੀਆ, ਜਸਵੰਤ ਬਾਸੀ, ਮੰਨੇ ਸੰਧੂ ਉਹਨਾਂ ਦੀ, ਗੋਰਾ ਸਿੱਧੂ ਕੌਂਕੇ, ਬਾਜ ਕੌਂਕੇ ਤੇ ਨਾਲ ਬਲਵਿੰਦਰ ਗਿੱਲ, ਬਲਵਿੰਦਰ ਚੀਮਾ ਕਾਲਕ, ਹਰਪਾਲ ਜੀ ਸਾਡੇ ਆ, ਸਟੀਵ ਦਲੇਰ, ਜੇਪੀ ਗਿੱਲ ਜੀ। ਉਹਨਾਂ ਜੋਧੇ ਦੀ ਅਗਲੀ ਰੇਡ ਪੈਣ ਜਾ ਰਹੀ ਹੈ। ਲਓ ਸਾਹਮਣੇ ਜ਼ਹੀਰ ਮਾਲ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਹਿੰਦੇ ਪੰਜਾਬ ਦੇ ਖਿਡਾਰੀਆਂ ਨੂੰ ਲੈ ਕੇ ਆਉਣ ਦੇ ਲਈ ਵੱਡੀ ਜਦੋਜਹਿਦ ਇਹਨਾਂ ਖੇਡ ਕਲੱਬਾਂ ਦੇ ਨਾਲ ਮਿਲ ਕੇ ਕਰਦੇ ਹੈ। ਆਓ ਸਾਹਮਣੇ ਆਸਮ ਰਾਜਾ, ਪਰ ਨੰਬਰ ਜਿਹੜਾ ਧਾਵੀ ਦਾ ਹੈ। ਅਗਲੀ ਰੇਡ
ਵਾਲਾ ਰੁਪਿੰਦਰ ਬਹੁਤ ਸੋਹਣੇ ਅੰਦਾਜ਼ ਦੇ ਵਿੱਚ ਇੱਕ ਹੋਰ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਆਹ ਅਗਲੀ ਰੇਡ ਪਾਉਣ ਲਈ ਗੱਭਰੂ ਫੇਰ ਮੋਟਿਆਂ ਪੱਟਾਂ ਤੇ ਥਾਪੀਆਂ ਮਾਰਦਾ ਹੈ ਕਿ ਲੋਹੇ ਵਰਗੇ ਪੱਟਾਂ ਉੱਤੇ ਮਾਰਨ ਪੋਲੀ ਥਾਪੀ। ਇੱਕ ਪਾਸੇ ਖੜੇ ਨੇ ਰੇਡਰ, ਆਹ ਦੂਜੇ ਪਾਸੇ ਜਾਫੀ, ਪਤਾ ਲੱਗ ਜੂ ਵਿੱਚ ਮੈਦਾਨੇ, ਪੇਚੇ ਪੈ ਗਏ ਨਾਲ ਬਗਾਨੇ, ਯਾਰ ਖੁਰਾਕਾਂ ਖਾਧੀਆਂ ਦੇ ਆ ਕੌਡੀ ਕੌਡੀ ਕਰਦੇ ਫਿਰਦੇ ਲੋਕੋ ਪੁੱਤ ਪੰਜਾਬੀਆਂ ਦੇ। ਆਏ ਅਜ਼ਾਨ ਅਲੀ ਲਹਿੰਦੇ ਪੰਜਾਬ ਦਾ, ਆਹ ਯਹੀਰ ਮਾਲ ਉਹਨਾਂ ਦਾ ਕਹਿੰਦੇ ਸਪਾਂਸਰ ਕੀਤਾ ਹੋਇਆ ਖਿਡਾਰੀ ਰੋਕਣ ਲਈ ਕੋਸ਼ਿਸ਼ ਕਰਦਾ।
ਇਹ ਵੀ ਮੈਚ ਸਮਾਪਤ ਹੋਣ ਵਾਲਾ ਹੈ। ਦੋਨੋਂ ਟੀਮਾਂ ਅਗਲੇ ਮੈਚ ਦੀਆਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵੱਲ ਆਉਣਗੀਆਂ। ਉਧਰ ਕੁਲਦੀਪ ਹੈ, ਮਾਛੀਵਾੜਾ ਸਾਹਿਬ ਦੀ ਧਰਤੀ ਹੈ, ਔਰ ਉਧਰ ਗੁੰਨਾ ਧੂਰਕੋਟੀਆ ਬਤੌਰੇ ਲਾਈਨਮੈਨ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਹੈ, ਇਹਨਾਂ ਦਾ ਵੀ ਧੰਨਵਾਦ ਕਰਦੇ ਹੈ। ਸਾਹਮਣੇ ਨੌਜਵਾਨ ਗੱਭਰੂ ਆਸਮ ਰਾਜਾ ਤੇ ਜੋਧੇ ਦੇ ਦਰਮਿਆਨ ਮੁਕਾਬਲਾ, ਨੰਬਰ ਸ਼ੇਰੇ ਪੰਜਾਬ।
ਇੰਦਰਜੀਤ ਸਿੰਘ ਜੀ ਬਾਗੜੀ ਦਾ, ਅਜੈਬ ਦਾ, ਜੱਗੇ ਦਾ, ਮਾਨ ਗੁਰਦੀਪ ਉਹਨਾਂ ਦਾ ਤੇ ਕਰਮਜੀਤ ਹੋਣੀ ਸਾਡੇ ਵੀਰ ਜਿਹੜੇ ਰਿਚਮੰਡ ਦੀ ਟੀਮ ਦੇ ਸਪਾਂਸਰ ਹੈ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਹ ਪਾਈ ਹੋਈ ਰੇਡ ਤੇ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ? ਨਹੀਂ ਰੀਸਾਂ ਮਾਂ ਦੇ ਸ਼ੇਰ ਪੁੱਤ ਦੀਆਂ, ਲੱਗਿਆ ਹੋਇਆ ਜ਼ੋਰ, ਪਰ ਧਾਵੀ ਸੋਹਣਾ ਪੁਆਇੰਟ ਜੁੜ ਗਿਆ ਹੈ। ਲੈ ਵੀ ਲੋਪੋਂ
ਤਗੜਾ ਨੰਬਰ ਜਿਹੜਾ ਹੈ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ।
ਪ੍ਰਤਾ ਜੀ।
ਚੰਨਾ ਮਾਨ ਸਰਪੰਚ ਰੌਣ ਢੰਡਾ, ਪਾਲ ਮਨਿਆਜ, ਜਰਨੈਲ ਗਰੇਵਾਲ, ਗੇਲੂ ਗਰੇਵਾਲ, ਪਾਲ ਮੰਗਟ, ਪੱਪਾ ਟਵਾਲ ਤੇ ਦੇਵ ਸਿੱਧੂ ਜੀ, ਦੀਪਾ ਮਠੱਡਾ, ਬੀਤਾ ਦਸਾਂਝ ਤੇ ਜਵਾਰਾ ਜੀ, ਉਹਨਾਂ ਦੀ ਟੀਮ ਜਿਹੜੀ ਸ਼ੇਰੇ ਪੰਜਾਬ ਲਈ ਇਹਨਾਂ ਦਾ ਵੱਡਾ ਯੋਗਦਾਨ ਹੈ। ਸ਼ੀਸ਼ੇ ਸੰਘੇ ਉਹਨਾਂ ਦਾ ਧੰਨਵਾਦ ਕਰਦੇ।